ਨਿਸ਼ੂ ਸ਼ਰਮਾ, ਕਾਲਾ ਬੱਲੋ ਮਾਜਰਾ, ਦੀਪਾ ਖਰੜ, ਘੋਲੂ ਬੱਲੋ ਮਾਜਰਾ, ਮਨਜਿੰਦਰ ਬਿਰਕ ਤੇ ਮਨਜੀਤ ਧਾਲੀਵਾਲ ਵੱਲੋਂ ਸੱਦੇ ਤੇ ਨਾਲ ਗੁਰੀ ਵਾਸੀ ਉਹਨਾਂ ਵੱਲੋਂ 6 ਮਾਰਚ ਨੂੰ ਸ਼ਾਮ ਨੂੰ ਬੱਬੂ ਮਾਨ ਦਾ ਖੁੱਲਾ ਅਖਾੜਾ ਲੱਗਣਾ ਤੇ ਨਾਲ ਰੋਬਿਨ ਕਹਿੰਦਾ ਵੀ ਮਾਨੂਪੁਰ ਦੇ ਵਿੱਚ ਬੋਨੇ ਗੋਸਲ ਦੀ ਯਾਦ ਵਿੱਚ ਕਬੂਤਰਬਾਜੀ ਹੋਣੀ ਹੈ, 5 ਮੋਟਰਸਾਈਕਲਾਂ ਦੇ ਨਾਲ ਹਾਰਲੇ ਦੇਵਾਂਗੇ। ਆਇਆ ਵੀ ਬਿੱਲਿਆ, ਚੱਕ ਮਾਈਕ ਤੇ ਕਰ ਗੱਲ।
ਲਾ ਕਬੱਡੀ ਜੰਡੀਵਾਲ ਦੀ ਪੈਣ ਜਾ ਰਹੀ ਹੈ, ਟੇਕਿਆ ਧਰਤੀ ਮਨ ਮੱਥਾ ਹੈ। ਆਹ ਸੀਜ਼ਨ ਵਿੱਚ ਸਭ ਤੋਂ ਵੱਧ ਸਕੋਰਪੀਓ ਗੱਡੀਆਂ ਦੇ ਸਨਮਾਨ ਔਰ ਮੇਰੇ ਵੀਰੋ ਸਭ ਤੋਂ ਵੱਧ ਫੋਰਚੂਨਰ ਗੱਡੀਆਂ ਦੇ ਸਨਮਾਨ ਹੋਣੇ ਹੈ। ਹਾਰਲੇ ਮੋਟਰਸਾਈਕਲਾਂ ਦੀ ਕਹਿੰਦੇ ਝੜੀ ਲੱਗੀ ਪੰਜਾਬ ਦੇ ਕਬੱਡੀ ਕੱਪਾਂ ਦੇ ਉੱਤੇ। ਲਾ ਬਨੂੜ ਵਾਲਾ ਚੱਕਦਾ ਗਿੱਟਾ, ਆਹ ਵੇਖਦਾ ਜੰਡੀ ਵਾਲਾ ਟੰਗਤਾ ਹੈ, ਬਨੂੜ ਵਾਲੇ ਨੇ ਧੰਨ ਧੰਨ ਕਰਦੀ ਹੈ।
ਇੱਕ ਜੱਫਾ ਹੋ ਗਿਆ ਤੇ ਤਰਲੋਚਨ ਸਿੰਘ ਜੀ ਐਸਆਈ ਸਾਹਿਬ ਕਹਿੰਦੇ ਵੀ 1000, ਇੱਕ ਹੋਰ ਜੱਫੇ ਦਾ 2000। ਭੜੀ ਤੋਂ ਸਾਰੇ ਵੀਰ ਪੁੱਜੇ ਹੋਏ ਨੇ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਆ ਕਹਿੰਦੇ ਨੌਜਵਾਨ ਫਾਈਨਲ ਮੈਚ ਦੀਆਂ ਰੇਡਾਂ ਪੈ ਰਹੀਆਂ ਨੇ। ਰੱਤਾ ਥੇ ਤੇ ਦੂਜੇ ਪਾਸੇ ਸਲਾਣਾ ਖੇਡ ਰਹੀ ਹੈ, ਚੋਟੀ ਦਾ ਮੈਚ ਹੈ। ਰਵੀਪੁਰ ਜਲਟਾ ਵਾਲਾ ਰੇਡ ਪਾਉਂਦਾ, ਜੰਜੂਆ ਕਰਦਾ ਕੋਸ਼ਿਸ਼ ਤੇ ਪੁਆਇੰਟ ਖਹਿਰਿਆਂ ਵਾਲਾ ਐਮਪੀ ਕਹਿੰਦੇ ਅਮਰਜੀਤ ਕਾਕੇ ਨੇ ਕਬੱਡੀ ਖੇਡੀ ਹੈ, ਪੱਪੀ ਨੇ ਕਬੱਡੀ ਖੇਡੀ, ਐਮਪੀ ਨੇ ਕਬੱਡੀ ਖੇਡੀ। ਆਓ ਫੈਸਲਾ ਕਰ ਦਿੱਤਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਲੋ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਫੇਰ ਮੇਰੇ ਵੀਰੋ।
ਲਾ ਕਿਹੋ ਜੀ ਗੱਲ ਬਨੂੜ ਵਾਲਾ ਲਾ ਗਿਆ ਖੁੱਜੀ, ਆਹ ਢਾਣ ਵਾਲੀ ਗੱਲ ਕਰਦਾ ਹੈ। ਪਹਿਲੇ ਸਲਾਣ ਦੀ ਟੀਮ ਨੇ ਔਰ ਲੰਬੜ ਮੱਲੀਆਂ ਨੇ ਉਸ ਬੱਚੇ ਲਈ ਜਿਹਨੇ ਸ਼ਬਦ ਬਹੁਤ ਸੋਹਣਾ ਗਾਇਆ ਹੈ, ਉਹ ਲਈ ਸਤਿਕਾਰ ਭੇਜਿਆ ਹੈ। ਜਲਾਲਪੁਰ ਦੇ ਰੁਪਿੰਦਰ ਨੇ ਵੀ ਮਾਣ ਰੱਖਿਆ ਉਹ ਬੱਚੇ ਦਾ। ਲਾ ਪਈ ਕੌਡੀ ਉੱਤੇ ਹੁਣ ਗੁਰਬਾਜ ਆ ਗਿਆ, ਗੋਰਾਂ ਦਾ ਬਾਜ ਆ ਗਿਆ, ਉੱਡਦਾ ਸਿੱਧਾ ਮੈਦਾਨਾਂ ਵਿੱਚ ਔਰ ਚੌੜੀ ਕੁਮੜੀ ਚੈਨ ਕੁਲਵਿੰਦਰ ਤਿਆਰ ਹੈ, ਨੌਜਵਾਨ ਝਾੜੂ ਵਾਲਾ ਤਿਆਰ ਹੈ, ਨਾਲ ਕਹਿੰਦੇ ਵੀ ਹੁਣ ਜੰਜੂਆ ਹੈ। ਆਹ ਵੇਖੋ ਵੀ ਫੜਦਾ ਗੁੱਟ ਲਾਂਦਾ ਲਗਾਈ ਔਰ ਅੰਕ ਗੁਰਬਾਜ ਯੋਧਰਾ ਕਬੱਡੀਆਂ ਪਾ ਜਾਂਦਾ ਹੈ।
ਗੁਰਸ਼ਾਨ ਬਾਜ ਕਹਿੰਦਾ ਵੀ 500 ਹਰ ਇੱਕ ਜੱਫੇ ਦਾ। ਕਿਹਦੇ ਲਈ ਜੀ? ਕਿਹੜੇ ਜੱਫੀ ਲਈ? ਜਿਹੜਾ ਮਰਜ਼ੀ ਜੱਫਾ ਲਾ ਦੇ ਮੇਰੇ ਵੀਰੋ ਗੁਰਬਾਜ। ਲਓ ਸਾਹਮਣੇ ਉਧਰ ਕਬੱਡੀ ਮੇਰੇ ਵੀਰੋ, ਕਬੱਡੀ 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 ਬਿੱਲਾ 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 ਬਿੱਲਾ। ਸਰਦਾਰ ਤਰਲੋਚਨ ਸਿੰਘ ਜੀ ਵੱਡੇ ਮਾਣ ਆ, ਫੜ ਕੇ ਲੈ ਜਾ ਨੌਜਵਾਨ ਆ, ਤੇਰੇ ਲਈ ਮੈਂ ਤੇ ਪਹਿਲਾਂ ਹੀ ਕੱਢੀ ਬੈਠਾ। ਗੁਰਬਾਜ ਸਲਾ ਪਵਨਾ ਸਰਪੰਚ ਜੀ ਮੱਲ ਮਾਜਰਾ, ਗੋਗਾ ਮੱਲ ਮਾਜਰਾ, ਦੋ ਜੱਫਿਆਂ ਦਾ 1000 ਪਹੁੰਚਦਾ ਕਰ ਦੋ, ਦੋ ਲਾਤੇ ਆ ਉਹਨੇ। ਸੋ ਬਹੁਤ ਬਹੁਤ ਧੰਨਵਾਦ ਹੈ। ਲਓ ਹੈਰੀ ਇਸ ਵੇਲੇ ਨੌਜਵਾਨ ਮੇਰੇ ਵੀਰੋ ਰਵੀ, ਰਵੀ ਤੇ ਜੰਜੂਆ ਐਨ ਖੇਡ ਮੈਦਾਨ ਦੇ ਵਿੱਚ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਬੜਾ ਚੋਟੀ ਦਾ ਮੈਚ ਆ ਮੇਰੇ ਮਿੱਤਰੋ। ਲਓ ਸਾਹਮਣੇ ਰਵੀ ਬੁਰਜ ਲੱਟਾ ਵਾਲਾ, ਉਧਰ ਗੁਰਬਾਜ ਸਲਾਣੇ ਦੀਆਂ ਤਿੰਨ ਕਬੱਡੀਆਂ।
15,000 ਦੀਆਂ ਮਿੱਠੂ ਚੀਮਾ, ਚਰਨਜੋਤ ਚੀਮਾ, ਹਰਵਿੰਦਰ ਚੀਮਾ ਸਰਪੰਚ, ਲਖਵੀਰ ਲੱਖਾ ਪਾਇਲ ਜੀ ਤੇ ਨਾਲ ਸੁੱਖਾ ਸ਼ਾਹਪੁਰ 15,000 ਇਹਨਾਂ ਵੱਲੋਂ ਤੇ 5100 ਰੁਪਿਆ ਸਵਰਾਜ ਸਰਪੰਚ ਜੀ ਤੇ ਨਾਲ ਅਵਤਾਰ ਸਿੰਘ ਜੀ ਉਹਨਾਂ ਵੱਲੋਂ ਮਾਨ ਸਨਮਾਨ। ਪਰ ਇਧਰੋਂ ਆਪਾਂ ਥੋੜਾ ਰਸ਼ ਘਟਾਈਏ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਕੋਈ ਗੁੱਸਾ ਨਾ ਕਰੇ। ਫਾਈਨਲ ਮੈਚ ਹੈ, ਲੋਕ ਸਵੇਰ ਤੋਂ ਬੈਠੇ ਹੈ। ਮੇਰੀ ਹੱਥ ਬੰਨ ਕੇ ਬੇਨਤੀ, ਇੱਕ ਮਿੰਟ ਮੈਚ ਰੋਕ ਲਿਓ ਜੀ, ਕਿਉਂਕਿ ਪਿੱਛੇ ਬਹੁਤ ਰਸ਼ ਹੈ। ਚੱਲ ਹੁਣ ਪੈ ਲੈਣ ਦੇ ਕਬੱਡੀ, ਦੁਬਾਰੇ ਪਾ ਲਾ ਯਾਰ, ਸੌਰੀ ਯਾਰ।
ਸਤਨਾਮ ਸਿੰਘ ਜੀ ਅਮਰੀਕਾ, ਸੁੱਖਾ ਕੈਨੇਡਾ, ਦਲੀਪ ਸਿੰਘ ਜੀ, ਜਸਵੀਰ ਸਿੰਘ ਜੀ, ਅਮਰਤ ਕੈਨੇਡਾ, ਜਸ ਅਮਰੀਕਾ, ਇਹਨਾਂ ਵੱਲੋਂ ਦੋ ਰੇਡਾਂ ਕਰਵਾ ਦੀਆਂ 2100 ਦੀਆਂ ਪੈਣਗੀਆਂ। ਫਾਈਨਲ ਮੈਚ ਹੈ ਬਾਈ ਜੀ, ਨੇਮ ਜਿਹੜੇ ਹੈ ਆਪਾਂ ਥੋੜੇ ਐਡਜਸਟਮੈਂਟ ਦੇ ਨਾਲ ਹੀ ਬੁਲਾ ਲਈਏ ਤੇ ਵਧੀਆ ਗੱਲ ਹੈ।
ਬਾਬਾ ਜੀ
ਗੁਰਿੰਦਰ ਅਮਰੀਕਾ ਔਰ ਨਾਲ ਮੇਜਰ ਸਿੰਘ ਜੀ, ਇਹਨਾਂ ਵੱਲੋਂ ਜੰਡੀ ਵਾਲੇ ਹਰਮਨ ਦੀਆਂ ਤਿੰਨ ਰੇਡਾਂ 5000 ਦੀਆਂ ਪੈਣਗੀਆਂ।
ਲਓ, 15,000 ਨਹੀਂ, 21,000 ਦੀ ਰੇਡ ਪੈ ਰਹੀ ਹੈ ਗੁਰਬਾਜ ਸਲਾਣੇ ਵਾਲੇ ਦੀ। ਮਿੱਠੂ ਚੀਮਾ, ਚਰਨਜੋਤ ਚੀਮਾ, ਹਰਵਿੰਦਰ ਲੱਖਾ ਪਾਇਲ ਜੀ ਤੇ ਨਾਲ ਸੁੱਖਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਲੱਗੂ ਤਕੜਾ ਜੱਫਾ, ਪਰ ਗੁਰਬਾਜ ਹੱਥਾਂ ਦੇ ਵਿੱਚੋਂ ਤਿਲਕਦਾ ਜਾਂਦਾ ਹੈ, ਹੱਥਾਂ ਦੇ ਵਿੱਚੋਂ ਤਿਲਕਦਾ ਜਾਂਦਾ ਹੈ। ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਲੈ ਵੀ ਅਮਨ, ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਹ ਭੋਲਾ ਹੈ, ਇਹ ਜਲਾਨੀ ਵਾਲਾ ਭੋਲਾ ਹੈ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਭੋਲਾ, ਭੋਲਾ, ਭੋਲਾ ਕੇ ਬੋਲਾ, ਇਹ ਬੋਲਾ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ, ਆਹ ਲੰਬੜ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ, ਜਿਹੜੇ ਜਲੰਧਰ ਦਾ ਮੱਲੀਆਂ ਪਿੰਡ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਲੈ ਵੀ ਬਿੱਲਿਆ ਚੱਕਰਾ ਮਾਈਕ ਤੇ ਖੇਡ ਮੈਦਾਨ ਦੇ ਵਿੱਚ ਰਵੀ ਬੁਰਜ ਲੱਟਾਂ ਵਾਲਾ ਆ ਗਿਆ।
ਮਿੰਟੋ ਮੋਹਾਲੀ ਵਾਲਾ ਕਹਿੰਦਾ ਵੀ ਜੰਡੀ ਵਾਲੇ ਹਰਮਨ ਦੀ ਇੱਕ ਰੇਡ ਦੇ ਉੱਤੇ 500 ਦੇ ਮਾਨ ਹੋਣਗੇ। ਲੈ ਪਈ ਕੌਡੀ ਹੁਣ ਚੌੜੀ ਕਬੱਡੀ ਚੈਨਲ ਵਿੱਚੋਂ ਨਾਲ ਬਾਈ ਕਮਲਜੀਤ ਹੋਣੀ ਹੈ, ਇਹਨਾਂ ਦਾ ਵੀ ਧੰਨਵਾਦ ਹੈ। ਲਾ ਪਈ ਕਬੱਡੀ, ਕੁਲਵਿੰਦਰ ਤਿਆਰ ਹੈ, ਜੰਡੂਆ ਤਿਆਰ ਹੈ, ਝਾੜੋ ਪਿੰਡ ਹੈ ਸੇਵਕ ਦਾ ਹੈ, ਬੋਝ ਲਿੱਟਾ ਪਿੰਡ ਹੈ ਰਵੀ ਦਾ ਹੈ। ਆਹ ਟੱਚ ਵੱਜ ਗਿਆ, ਤਿੱਖਾ ਜਿਹਾ ਜਾਫੀ ਇਸ ਵੇਲੇ, ਪਰ ਅੰਕ ਲੈ ਵੀ ਮਿੰਟੂ ਮੋਹਾਲੀ ਵਾਲੇ ਹੈ, ਇਹਦੀ ਇੱਕੋ ਰੇਡ ਦੇ ਉੱਤੇ 500 ਦੇ ਮਾਨ ਕੀਤੇ ਜਾਣਗੇ। ਜੰਡੀ ਵਾਲਾ ਹਰਮਨ ਆ ਗਿਆ, ਜਲਾਲ ਸਾਹਿਬ ਕਰਿਓ ਗੱਲ।
ਹਰਮਨ ਜੰਡੀ ਦਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ ਹੈ। ਹਰਮਨ ਜੰਡੀ ਵਾਲਾ ਪਾਉਂਦਾ ਰੇਡ, ਇੱਕ ਪਾਸੇ ਬਿੱਲਾ ਬਨੂੜ ਵਾਲਾ ਔਰ ਦੂਜੇ ਪਾਸੇ ਮੇਰੇ ਮਿੱਤਰੋ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲੰਬੜ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਧਾਮੀ। ਯਾਰ ਮੈਨੂੰ ਨਾ ਪਤਾ ਕੀ ਗੱਲ ਹੈ, ਮੈਚ ਤੋਂ ਗੱਲ ਕਹਿ ਹੋ ਜਾਂਦੀ ਹੈ। ਇੱਧਰ ਪਤਾ ਨਹੀਂ ਕਿਉਂ ਖੜਿਆ ਯਾਰ, ਜਿਹੜੇ ਦਰਸ਼ਕ ਸਵੇਰ ਤੋਂ ਬੈਠੇ ਆ, ਦੇਖੋ ਅਨੁਸ਼ਾਸਨ ਕਿੰਨਾ ਵਧੀਆ ਬਣਿਆ ਹੋਇਆ ਸਵੇਰ ਤੋਂ ਲੈ ਕੇ। ਹੁਣ ਪਤਾ ਨਹੀਂ ਗਰਾਊਂਡ ਦੇ ਵਿੱਚ ਖੜ ਕੇ ਕੀ ਹੋ ਜਾਣਾ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹੱਥ ਬੰਨ ਕੇ ਬੇਨਤੀ, ਗੁਰਬਾਜ ਸਲਾਣੇ ਦੀ ਰੇਡ
ਇਧਰ ਕਮਲਜੀਤ ਬਰਵਾਲੀ ਦੇ ਨਾਲ ਮਿੰਟੋ ਮੋਹਾਲੀ, ਇਹਨਾਂ ਵੱਲੋਂ ਮਾਨਸਕਾਰ ਇਹਨਾਂ ਖਿਡਾਰੀਆਂ ਦੇ ਲਈ ਹੈ। ਬਾਈ ਨੌਜਵਾਨਾਂ ਉਹਦੇ ਖਿਡਾਰੀ ਤੱਕ ਹੀ ਬੋਡੇ ਕਰ ਦਿਓ, ਮਿਹਰਬਾਨੀ ਹੋਊਗੀ। ਅਮਰੀਕ ਘਮਾਣਾ ਵੀ ਇੱਥੇ ਹੈਗਾ ਹੈ।
ਗੁਰਸ਼ਾਨ ਵੱਲੋਂ 1000 ਰੁਪਇਆ ਗੁਰਬਾਜ ਦੇ ਲਈ, ਗੁਰਸ਼ਾਨ ਵੱਲੋਂ ਬਾਠ ਵੱਲੋਂ ਮੇਰੇ ਵੀਰੋ 1000 ਰੁਪਇਆ। ਮਿੱਠੂ USA, Pawan USA, Manjinder Australia, Gurkirat Italy, Raman Canada, Kamal Mundi, Ranjit ਤੇ ਮਨੀ ਆਸਟ੍ਰੇਲੀਆ ਵੱਲੋਂ ਲੰਬੜ ਦੇ ਤਿੰਨ ਜੱਫੇ 31,000 ਦੇ।
ਕਿਆ ਬਾਤ ਹੈ! ਅਮਰੀਕ ਘਮਾਣਾ ਵਾਲਾ ਜਿੱਥੇ ਹੈਗਾ ਤੇ ਭਰਾ ਸਾਡਾ ਮੇਰੇ ਵਾਲੇ ਮਾਈਕ ਤੇ ਆ ਜਾਊਗਾ, ਬੜੀ ਮਿਹਰਬਾਨੀ ਹੈ। ਲਾ ਪਈ ਕੌਡੀ ਉੱਤੇ ਚੌੜੀ ਕਮੜੀ ਚੈਨ ਵਿੱਚੋਂ ਹੁਣ ਰਵੀ ਨੌਜਵਾਨ ਗੱਭਰੂ ਇੱਕ ਪਾਸੇ, ਹੁਣ ਕਿਹੜਾ ਲਾਉਂਦਾ ਜੱਫਾ। ਗੱਲ ਕਹਾਣੀ SARVARPUR ਦੇ ਵਿੱਚ ਬੱਲੇ ਬੱਲੇ ਹੋ ਗਈ ਹੈ, ਧੰਨ ਧੰਨ ਹੋ ਗਈ ਹੈ, ਸਿਰੇ ਦੀ ਕੌਡੀ ਹੋ ਗਈ ਹੈ। ਇਹ ਹੈ ਰਵੀ ਬੋਜਲਟਾਂ ਵਾਲਾ।
ਪ੍ਰਿੰਸ ਨਿਊਜ਼ੀਲੈਂਡ ਦੇ ਨਾਲ ਪਵਨੇ ਸਰਪੰਚ ਵੱਲੋਂ ਦੇ ਦੀ ਬਾਈ ਨੌਜਵਾਨ ਇਸ ਖਿਡਾਰੀ ਦੇ ਲਈ ਰਵੀ ਬੁਰਜਲਿੱਟਾਂ ਵਾਲੇ ਦਾ ਮਾਣ ਜਿਹੜਾ ਕਰਦੀ। ਜੰਡੀ ਦੀਆਂ ਤਿੰਨ ਕਬੱਡੀਆਂ ਆ, ਪਹਿਲੀ ਰੇਡ 15,000 ਦੀ ਇਸ ਵੇਲੇ ਮਿੱਠੂ ਹੋਣਾ ਵੱਲੋਂ, ਹਰਚਰਨਜੋਤ ਹੋਣਾ ਵੱਲੋਂ, ਹਰਵਿੰਦਰ ਚੀਮੇ ਹੋਣਾ ਵੱਲੋਂ, ਲਖਵੀਰ ਲੱਖਾ ਜੀ ਪਾਇਲ ਤੇ ਨਾਲ ਸੁੱਖਾ ਸ਼ਾਹਪੁਰ, 15,000 ਦੀ ਪਹਿਲੀ ਰੇਡ ਆ। ਜੰਡੀ ਵਾਲਾ ਮੇਰੇ ਮਿੱਤਰੋ ਹਰਮਨ ਆ, ਸਾਹਮਣੇ ਪੁੱਠੀ ਕੈਂਚੀ ਤੇ ਪੁਆਇੰਟ ਜੰਡੀ ਵਾਲਾ।
ਆ ਜਾ ਭੱਜ ਕੇ ਫੜਾ ਕੇ ਹੈ, ਆ ਫੜਾ ਕੇ ਮੁੰਡੇ ਨੂੰ
ਆ ਲਾਸਟ ਰੇਡ ਆ 15,000 ਦੀ ਤੇ 5000 ਰੁਪਇਆ ਸਵਰਗੀ ਅਵਤਾਰ ਸਿੰਘ ਦੀ ਯਾਦ ਦੇ ਵਿੱਚ।
ਇੱਧਰ। ਉਹ ਹੈਲੋ ਬਾਈ, ਉਹ ਮੁੰਡੇ ਦੇ ਪੈਸੇ ਆ ਯਾਰ। ਉਹ ਫਿਰ ਇਹਨਾਂ ਨੇ ਆ ਕੇ ਯਾਰ ਕੱਪੜੇ ਖਿੱਚਣੇ ਵੀ ਸਾਡੇ ਪੈਸੇ ਬੋਲੀ ਜਾਂਦੇ ਆ।
ਆ ਰੇਡ ਪਵਾਰਾ ਹੁਣ ਕੋਈ ਨਹੀਂ ਛੱਡਦੇ ਕੱਪੜਿਆਂ ਦਾ ਖੇੜਾ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ 15,000 ਦੀ ਰੇਡ, 20,000 ਹੋ ਜਾਣਾ ਮੇਰੇ ਮਿੱਤਰੋ। ਲਓ ਸਾਹਮਣੇ 20,000 ਦਾ ਜੇਤੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਸੱਚੇ ਪਾਤਸ਼ਾਹ ਮਿਹਰ ਕਰੇ।
ਮੁੰਡੇ ਦੇ ਸੱਟ ਵੱਜ ਗਈ ਹੈ, ਮਾਲਕ ਮਿਹਰ ਕਰੇ ਵੀ ਜਿੱਦਾਂ ਸਿਰ ਤੋਂ ਇਹ ਹੱਸੂ ਹੱਸੂ ਕਰਦੇ ਚਿਹਰੇ ਸ਼ਿੰਗਾਰ ਬਣੇ ਹੋਏ ਐ, ਕਿਸੇ ਵੀ ਮਾਂ ਦੇ ਬਲੀ ਪੋਤ ਦਾ ਕੋਈ ਬਾਲ ਤੱਕ ਨਾ ਵਿੰਗਾ ਹੋਵੇ। ਜਿਹੜੀ ਮਾਇਆ ਬੋਲੀ ਜਾ ਰਹੀ ਹੈ ਬਈ, ਤੁਹਾਡਾ ਫਰਜ਼ ਹੈ ਆਪਣੀ ਮਾਇਆ ਫੜੀ ਜਾਓ, ਤੇ ਫਿਰ ਤੁਸੀਂ ਬਾਅਦ ਵਿੱਚ ਕਹਿੰਦੇ ਵੀ ਸਾਡੇ ਪੈਸੇ ਨਹੀਂ ਮਿਲੇ ਐ। ਅਨਾਉਂਸਰ ਦਾ ਕੰਮ ਹੁੰਦਾ ਉਹਨੇ ਅਨਾਉਂਸ ਕਰਨਾ ਹੈ, ਔਰ ਜਿਹੜੇ ਮਾਇਆ ਲਾਉਂਦੇ ਉਹ ਨਾਲ ਦੀ ਨਾਲ ਮਾਇਆ ਫੜਾ ਰਹੇ ਹੈ। ਮੈਂ ਬੇਨਤੀ ਕਰਦਾ ਮੇਰੇ ਵਾਲੇ ਮਾਈਕ ਤੇ ਸਾਡਾ ਭਰਾ ਅਮਰੀਕ ਘਮਾਣਾ ਆ ਜਾਊਗਾ, ਉਹਨਾਂ ਦੇ ਨਾਲ ਰੁਪਿੰਦਰ ਜਲਾਲ।
ਲੈ ਵੀ ਮੁੰਡਿਆ ਠੀਕ ਹੈ ਕੁਲਵਿੰਦਰ, ਸੱਚੇ ਪਾਤਸ਼ਾਹ ਮਿਹਰ ਕਰੇ ਤੁਹਾਡੇ ਸਾਰਿਆਂ ਤੇ, ਕਿਉਂਕਿ ਖਿਡਾਰੀ ਦੇ ਜਦੋਂ ਸੱਟ ਲੱਗ ਜਾਂਦੀ ਹੈ ਬਹੁਤ ਔਖਾ ਹੋ ਜਾਂਦਾ ਹੈ, ਬਹੁਤ ਔਖਾ ਹੋ ਜਾਂਦਾ ਹੈ। ਸੋ ਮੇਰੇ ਵੀਰੋ, ਇਹਨਾਂ ਕਿਸੇ ਵੀ ਖਿਡਾਰੀਆਂ ਦੇ ਸੱਟ ਨਾ ਲੱਗਣ, ਸੱਟਾਂ ਨਾ ਲੱਗਣ, ਗੁਰੂ ਮਹਾਰਾਜ ਮਿਹਰ ਕਰਨ। ਲੈ ਵੀ ਲੰਬੜਾ, ਤਿੰਨ ਜੱਫੇ 31,000 ਦੇ ਹੋਣਗੇ। ਗੱਲਾਂ ਮਾਨ ਸਨਮਾਨਾਂ ਦੀਆਂ ਵੱਡੀਆਂ ਹੋਣੀਆਂ, ਗੱਲਾਂ ਮੇਰੇ ਵੀਰੋ ਗੱਲਾਂ ਵੱਡੀਆਂ ਹੋ ਰਹੀਆਂ ਨੇ। ਲਓ ਸਾਹਮਣੇ ਇੱਕ ਪਾਸੇ ਬਿੱਲਾ, ਬਨੂੜ ਵਾਲਾ ਬਿੱਲਾ, ਸਿਰੇ ਦਾ ਜਾਫੀ ਹੈ ਸਾਡੀ ਖੇਡ ਕਬੱਡੀ ਦਾ, ਲਾ ਕੇ ਤਕੜਾ ਜਾ। ਇੱਕੋ ਕਬੱਡੀ ਜਿਹੜੀ ਗੁਰਬਾਜ ਦੀ 5100 ਦੀ ਪੈਣੀ ਹੈ ਸਵਰਗੀ ਅਵਤਾਰ ਸਿੰਘ ਜੀ ਦੀ ਯਾਦ ਦੇ ਵਿੱਚ, ਸਰਪੰਚ ਸਾਹਿਬ ਦੀ ਯਾਦ ਦੇ ਵਿੱਚ। ਗੁਰਸ਼ਾਨ ਮਾਨਕੀ ਵੱਲੋਂ ਬਿੱਲੇ ਦੇ ਲਈ 1000 ਰੁਪਇਆ। ਸੁਖਵੀਰ ਜੀ ਪੁੱਛਦਾ ਕਰ ਦਿਓ। ਆ ਜਾ ਵੀ ਅਮਰੀਕ, ਚੱਕ ਮਾਈਕ।
ਲਓ ਸਾਹਮਣੇ ਰਵੀ ਆ ਗਿਆ ਬੁਰਜ ਲੀਟਾਂ ਵਾਲਾ। ਇਸ ਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਹੈ ਰੱਤਾ ਥੇ ਪਿੰਡ ਹੈ ਫਤਿਹਾਬਾਦ ਜ਼ਿਲ੍ਹੇ ਦਾ, ਹਰਿਆਣੇ ਚੋਂ ਟੀਮ ਚੱਲ ਕੇ ਆਈ ਹੈ। ਆ ਕਦੇ ਰਵੀ ਇੱਕ ਤਕੜਾ ਨੰਬਰ ਜੋੜ ਗਿਆ। ਇਹਨੇ ਆਸਟ੍ਰੇਲੀਆ ਦੇ ਵਿੱਚ ਬੱਲੇ ਬੱਲੇ ਕਰਾਈ ਹੈ। ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਜੰਡੀ ਪਿੰਡ ਹੈ ਆ ਖਿਡਾਰੀ ਦਾ, ਜਗਰਾਉਂ ਦੇ ਇਲਾਕੇ ਦਾ ਖਿਡਾਰੀ ਕਦੇ ਕਬੱਡੀ ਪਾ ਰਿਹਾ ਹੈ।
15,000 ਦੀ ਰੇਡ ਹੈ ਅਮਰੀਕ, 15,000 ਇਹ ਲੱਗ ਗਿਆ ਸਾਡੇ ਚਰਨਜੋਤ ਉਹਨਾਂ ਵੱਲੋਂ। ਮਿੱਠੂ ਚੀਮਾ, ਹਰਵਿੰਦਰ ਚੀਮਾ, ਲਖਵੀਰ ਲੱਖਾ ਪਾਇਲ ਜੀ ਤੇ ਸੁੱਖਾ ਸ਼ਾਹਪੁਰ ਕਰਦੇ ਗੱਲ।
ਲਓ ਸਾਹਮਣੇ ਆ ਅਮਨਾ ਢਿੱਲੋਂ ਸਲਾਣੇ ਵਾਲਾ, ਆਹ ਬੱਲੇ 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 ਕਰਾ ਗਿਆ ਮੇਰੇ ਮਿੱਤਰੋ। ਆ ਢਿੱਲੋਂ ਪਰਿਵਾਰ ਦਾ ਅਮਨਾ ਚੋਟੀ ਦਾ ਜੱਫਾ ਲਾ ਗਿਆ, ਬੱਲੇ ਬੱਲੇ ਕਰਾ ਗਿਆ। ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਨਿਊਆਂ ਵਾਲਾ ਰਾਮਾ ਫੈਸਲੇ ਕਰੂ, ਲਾਟੋ ਵਾਲਾ ਬਿੱਟੂ ਫੈਸਲੇ ਕਰ ਗਿਆ ਵੀ ਨੰਬਰ ਜਿਹੜਾ ਸਟਾਪਰਾਂ ਦੇ ਹਿੱਸੇ ਹੈ, ਨੰਬਰ ਸਲਾਣੇ ਦੀ ਟੀਮ ਦੇ ਹਿੱਸੇ ਜੁੜਦਾ ਹੈ। ਵੀ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ।
ਤੇ ਧੁੰਮ ਪੈ ਗਈ SARVARPUR ਦੇ ਕਬੱਡੀ ਕੱਪ ਦੀ, ਧੁੰਮ ਪੈ ਗਈ SARVARPUR ਦੇ ਕਬੱਡੀ ਕੱਪ ਦੀ। ਉਧਰ ਗੁਰਸ਼ਾਨ ਵੱਲੋਂ 1000 ਰੁਪਇਆ ਮੇਰੇ ਵੀਰੋ ਜਾਫੀ ਦੇ ਲਈ ਹੈ, ਪਰ ਗੁਰਬਾਜ ਸਲਾਣੇ ਵਾਲਾ ਮੇਰੇ ਵੀਰੋ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। 1000 ਰੁਪਇਆ ਪ੍ਰਿੰਸ ਨਿਊਜ਼ੀਲੈਂਡ ਤੇ ਪਵਨੇ ਸਰਪੰਚ ਵੱਲੋਂ ਮਾਨ ਸਨਮਾਨ ਮੇਰੇ ਵੀਰੋ ਕੀਤੇ ਜਾ ਰਹੇ ਹੈ। ਗੋਗਾ ਮਾਲਵਾ ਹੈ ਮੱਲ ਮਾਜਰਾ, ਗੋਗਾ ਮੱਲ ਮਾਜਰਾ, ਇਹਨਾਂ ਵੀਰਾਂ ਵੱਲੋਂ ਮਾਨ ਸਨਮਾਨ। ਲਓ ਹੈਰੀ ਦੀ ਰੇਡ ਤੇ ਬੋਲ ਅਮਰੀਕ ਨੇ।
ਲਓ ਹੈਰੀ ਬੁਰਜ ਲੀਟਾਂ ਵਾਲਾ, ਉਧਰ ਗੁਰਿੰਦਰ USA major Singh ਵੱਲੋਂ, ਉਧਰ ਰਵੀ ਬੁਰਜ ਲੀਟਾਂ ਦੀਆਂ ਹੁਣ ਤੋਂ ਦੋ ਕਬੱਡੀਆਂ 3000 ਦੀਆਂ ਪੈਣਗੀਆਂ। ਆ ਪਹਿਲੀ ਕਬੱਡੀ ਪੈ ਰਹੀ ਹੈ। ਚਾਰ ਵਾਲੇ ਵੀ ਸੇਵਕ ਝਾੜੋ ਵਾਲਿਆ, ਓਏ 3000 ਲੱਗਿਆ ਹੋਇਆ। ਕਹਿੰਦੇ ਜੰਜੂਏ ਨੂੰ ਵੀ 3000 3000 3000। ਆ ਮੈਨੂੰ ਲੱਗਦਾ 3000 ਦਾ ਜੱਫਾ ਮੇਰੇ ਮਿੱਤਰੋ। ਆ 3000 ਲਈ ਬਾਈ ਕਰ ਦੋ ਪਾਉਂਦਾ, ਪਹਿਲੀ ਰੇਡ ਤੇ ਹੀ ਜੱਫਾ 3000 ਦਾ ਲੱਗ ਗਿਆ। ਅਗਲੀ ਕਬੱਡੀ ਇਸ ਸਮੇਂ ਭੋਲੇ ਦੀ, ਰੁਪਿੰਦਰ ਵੀਰ ਦੇ ਬੋਲ।
ਗੁਰਸ਼ਾਨ ਦੇ ਲਈ, ਗੁਰਸ਼ਾਨ ਵੱਲੋਂ ਸੇਵਕ ਝਾੜੂ ਵਾਲੇ ਦੇ ਲਈ ਵੱਡੇ ਮਾਨ ਸਨਮਾਨ ਆਏ ਹੈ। ਗੁਰਸ਼ਾਨ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਹਰਿਆਣੇ ਵਾਲਾ ਇਹ ਬੋਲਾ, ਪਰ ਦੂਜੇ ਪਾਸੇ ਕਹਿੰਦੇ ਲੰਬੜ। ਆਓ ਘਰ ਦਾ ਕਮਾਲ ਮੇਰੇ ਮਿੱਤਰੋ, ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਪੁਆਇੰਟ ਜਿਹੜਾ ਇਸ ਵੇਲੇ ਗੁਰਬਾਜ। ਆਹ ਰੇਡ 31,000 ਦੀ ਹੈ। ਮਿੱਠੂ ਚੀਮਾ, ਚਰਨਜੀਤ ਚੀਮਾ, ਹਰਵਿੰਦਰ ਸਰਪੰਚ, ਲਖਵੀਰ ਲੱਖਾ, ਸੁੱਖਾ ਤੇ ਨਾਲ ਸਾਰੇ ਕਮਲ ਹੋਣੀ, ਰਣਜੀਤ ਹੋਣੀ ਆਸਟ੍ਰੇਲੀਆ ਤੋਂ, ਰਮਨ ਹੋਣੀ, ਗੁਰਕੀਰਤ ਹੋਣੀ, ਮਨਜਿੰਦਰ ਹੋਣੀ ਤੇ ਪਵਨ ਸਾਡਾ ਅਮਰੀਕਾ ਵਾਲਾ। 31,000 ਦੀ ਰੇਡ, 31,000।
ਮੈਚ ਸਮਾਪਤ।
ਮੈਚ ਸਮਾਪਤ। ਗੁਰਬਾਜ 31,000 ਦਾ ਜੇਤੂ ਬਣ ਗਿਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਮੈਚ
7:40 ਤੇ SARVARPUR ਦਾ ਮੇਲਾ ਮੇਰੇ ਵੀਰੋ ਸਮਾਪਤ ਹੋਇਆ ਹੈ। ਸਕਸੈਸ ਮੇਲਾ ਹੋਇਆ ਹੈ, ਮੁਬਾਰਕਬਾਦ ਹੈ।
ਦੱਸੋ ਜੀ ਰਿਜ਼ਲਟ ਕੀ ਹੈ? 6 ਮਾਰਚ ਬੱਲੋ ਮਾਜਰੇ ਦਾ ਕਬੱਡੀ ਕੱਪ।
ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਹੈ। ਸੁਖਵੀਰ ਜੀ ਤੁਹਾਡਾ ਵੀ ਧੰਨਵਾਦ ਆ ਮਾਨਕੀ ਵਾਲਿਓ, ਬਹੁਤ ਵਧੀਆ ਮੇਲਾ, ਯਾਦਗਾਰੀ ਜਿਹੜਾ ਮੇਲਾ ਉਹ ਹੋ ਨਿਬੜਿਆ ਹੈ। ਜੀ ਸਰ, ਗੁਰਸ਼ਾਨ ਮਾਨਕੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਬਹੁਤ ਸਤਿਕਾਰ। ਕੌਣ ਬੈਸਟ ਬਣਿਆ ਜੀ ਅੱਜ? ਬੈਸਟਾਂ ਨੂੰ ਕੀ ਕੀ ਹੈ?
ਲਵੀ ਕੈਨੇਡਾ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸਾਰਾ ਮਾਣ ਪੂਰਾ ਕਰਦੇ ਆ।
25 25 ਹਜ਼ਾਰ।
25-25 ਹਜ਼ਾਰ ਹੈ ਜੀ ਵੈਸਟਾਂ ਨੂੰ।
ਗੁਰਬਾਜ ਨੇ 7 ਪਾ ਕੇ 7 ਨੰਬਰ ਲਏ ਨੇ। ਗੁਰਬਾਜ ਸਲਾਣਾ ਅੱਜ ਦੇ ਮੇਲੇ ਦਾ ਬੈਸਟ ਰੇਡਰ। 6 ਟੱਚ, 3 ਜੱਫੇ। ਬਿੱਲਾ ਬਨੂੜ ਵਾਲਾ ਅੱਜ ਦੇ ਮੇਲੇ ਦਾ ਬੈਸਟ ਜਾਫੀ ਹੈ। ਗੁਰਬਾਜ ਸਲਾਣਾ ਤੇ ਬਿੱਲਾ ਬਨੂੜ। ਰੇਡਰ ਜੁਆਇੰਟ ਹੈ ਜੀ, ਰੇਡਰ। ਮੇਰੇ ਲਈ ਵੱਡਾ ਮਾਨ ਸਨਮਾਨ 1100 ਦਾ ਸਾਡੇ ਵੀਰ ਕਰਕੇ ਗਏ ਹੈ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਡੇ ਭਰਾ ਸੁੱਖਾ ਕੈਨੇਡਾ, ਸਤਨਾਮ USA, Jasvir ਬਾਈ।